ਯਾਰ ਕਿਹਨੂੰ ਪੁੱਛਾਂ, ਚਾਚੇ ਨੂੰ ਪੁੱਛਦਾ।
ਆ ਬਿੰਨੀ ਦਾ ਫੋਨ ਆ ਗਿਆ। ਹੈਲੋ।
ਯਾਰ ਚਾਚਾ, ਤੂੰ ਕਹਿੰਦਾ ਸੀ ਵਿਆਜ ਵਾਲਾ ਬੰਦਾ ਹੈਗਾ, ਮੈਨੂੰ ਨਾ ਦੀਵਾਲੀ 'ਤੇ ਦਸ ਕੁ ਹਜ਼ਾਰ ਰੁਪਏ ਦੀ ਲੋੜ ਸੀਗੀ ਅਤੇ ਦਵਾ ਦੇ ਯਾਰ ਦਸ ਕੁ ਹਜ਼ਾਰ ਰੁਪਇਆ, ਤੂੰ ਕਹਿੰਦਾ ਬਈ ਮਿਲ ਜੂ ਵਿਆਜ 'ਤੇ।
ਹਾਂ ਹਾਂ, ਹੈਗਾ ਹੈਗਾ ਹੈਗਾ, ਆ ਜਾ ਆ ਜਾ, ਦੁਕਾਨ ਤੇ ਆ ਜਾ, ਆ ਜਾ।
ਚੱਲ ਠੀਕ ਆ, ਮੈਂ ਆ ਗਿਆ। ਹੋਰ ਚਾਚਾ, ਕੀ ਹਾਲ ਆ? ਹੋਰ ਠੀਕ ਹੋ? ਉਹ ਦਵਾ ਦਿਓ ਯਾਰ ਪੈਸੇ ਵਿਆਜ 'ਤੇ।
ਚੱਲ ਆਇਆ ਯਾਰ, ਆ ਜਾ ਆ ਜਾ।
ਹੈਗਾ?
ਆ ਜਾ।
ਕੀ ਹਾਲ ਆ ਜੀ? ਬੈਠੋ।
ਹੋਰ ਭਾਜੀ?
ਬੈਠੋ ਜੀ, ਬੈਠੋ। ਹਾਂਜੀ ਬਾਈ ਜੀ, ਦੱਸੋ।
ਆ ਮੁੰਡਾ ਆਪਣਾ ਦੋਸਤ ਹੀ ਆ ਯਾਰ, ਇਹਨੂੰ ਦਸ ਹਜ਼ਾਰ ਰੁਪਏ ਚਾਹੀਦਾ, ਦੇ ਦਿਓ।
ਬਾਈ ਜੀ, ਮੈਂ ਨਾ ਦਸ ਹਜ਼ਾਰ ਦਾ ਨਾ ਹਜ਼ਾਰ ਰੁਪਇਆ ਵਿਆਜ ਲੈਣਾ ਦਸ ਪਰਸੈਂਟ ਦੇ ਹਿਸਾਬ ਨਾਲ, ਉਹ ਮੈਂ ਪਹਿਲਾਂ ਕੱਟੂੰਗਾ, ਠੀਕ ਹੈ ਜੀ? ਦੇ ਦੇਣਾ ਪੈਸੇ। ਆ ਲਓ। ਕਿੰਨੇ ਟਾਈਮ ਲਈ ਚਾਹੀਦੇ ਆ?
ਭਾਜੀ, ਛੇ ਮਹੀਨਿਆਂ ਲਈ ਚਾਹੀਦੇ ਆ।
ਛੇ ਮਹੀਨੇ ਲਈ ਚਾਹੀਦੇ ਆ?
अभी मजा आएगा ना भिड़ो।
ਆ ਲੈ ਬਾਈ ਚਾਰ ਹਜ਼ਾਰ ਰੁਪਇਆ।
ਚਾਰ ਹਜ਼ਾਰ ਰੁਪਈਆ?
ਛੇ ਮਹੀਨੇ ਦਾ ਵਿਆਜ ਕੱਟ ਲਿਆ ਛੇ ਹਜ਼ਾਰ ਰੁਪਇਆ, ਚਾਰ ਹਜ਼ਾਰ ਤੈਨੂੰ ਦੇ ਦਿੱਤਾ, ਠੀਕ ਆ।
ਉਹ ਸ਼ੁਕਰ ਆ ਬਾਈ, ਮੈਂ ਤੇਰੇ ਕੋਲ ਬਾਰਾਂ ਮਹੀਨੇ ਲਈ ਪੈਸੇ ਨਹੀਂ ਲੈ ਲਏ, ਨਹੀਂ ਤਾਂ ਦੋ ਹਜ਼ਾਰ ਰੁਪਇਆ ਮੈਨੂੰ ਕੋਲੋਂ ਦੇਣਾ ਪੈਣਾ ਸੀ ਤੈਨੂੰ। ਕਮਾਲ ਦਾ ਬੰਦਾ ਯਾਰ ਤੂੰ। ਉੱਤੋਂ ਆਹ ਜਿਹੜਾ ਮੈਨੂੰ ਲੈ ਕੇ ਆਇਆ।
ਅਬੇ ਸਾਲੇ।
ਆ ਰੱਖ ਆਪਣੇ ਪੈਸੇ, ਮੈਨੂੰ ਨਹੀਂ ਚਾਹੀਦੇ।
अम्मा बहन पे आ जाऊंगा मैं, इनकी इनकी अम्मा बहन पे आ जाऊंगा मैं।